ਰਾਤ ਆਪਾਂ ਰੁਕੇ ਸੀ ਇਸ ਜਗ੍ਹਾ ਤੇ, ਤੇ ਸਵੇਰ ਦਾ ਟਾਈਮ ਹੋ ਚੁੱਕਿਆ 10 ਵਜੇ ਦਾ ਤਕਰੀਬਨ, ਤੇ ਕੱਲ ਸ਼ਾਮ ਦੇ 7-8 ਵਜੇ ਤੋਂ ਲੈ ਕੇ ਲਗਾਤਾਰ ਮੀਂਹ ਆ ਰਿਹਾ। ਮੀਂਹ ਰੋਕ ਹੀ ਨਹੀਂ ਰਿਹਾ। ਸਾਹਮਣੇ ਤੋਂ ਨਦੀ ਪੂਰੀ ਭਰ ਕੇ ਆ ਰਹੀ ਹੈ, ਆਪਣੇ ਕੋਲ ਵੀ ਇੱਥੇ ਦੇਖੋ। ਤੇ ਆਪਾਂ ਜਾਣਾ ਉਧਰ ਨੂੰ ਜਿੱਧਰੋਂ ਗੱਡੀ ਆ ਰਹੀ ਹੈ, ਉਹ ਵਾਲੀ ਚੜ੍ਹਾਈ ਜਾਣਾ ਆਪਾਂ। ਮੀਂਹ ਰੁਕਣ ਦੀ ਵੇਟ ਕਰਦੇ ਹਾਂ, ਜਦੋਂ ਮੀਂਹ ਰੁਕਿਆ ਫੇਰ ਚੱਲਾਂਗੇ ਅੱਗੇ। ਅੱਗੇ ਆਊਗਾ ਥ੍ਰਾਲੀ ਸ਼ਹਿਰ। ਰਾਤ ਸਵੇਰੇ ਤੋਂ ਤੀਜੀ ਵਾਰੀ ਇੱਕੋ ਜਗ੍ਹਾ ਤੇ ਆਪਾਂ ਖਾ ਰਹੇ ਹਾਂ, ਇਸੇ ਬਾਈ ਕੋਲ ਖਾਣਾ, ਕਿਉਂਕਿ ਮੀਂਹ ਆਪਾਂ ਨੂੰ ਅੱਗੇ ਨਹੀਂ ਵਧਣ ਦੇ ਰਿਹਾ। ਤੇ ਬਾਈ ਵਰਗੇ ਵਧੀਆ ਖਾਣਾ ਪੀਣਾ ਆਪਾਂ ਨੂੰ ਖਵਾ ਰਹੇ ਆ ਫੇਰ ਵੀ। ਨਹੀਂ, ਅੱਜ ਕੱਲ੍ਹ ਕਿਸੇ ਦਾ ਇੰਨਾ ਕੋਈ ਕਰਦਾ ਨਹੀਂ। ਹਾਂਜੀ, 2:30 ਵੱਜ ਚੁੱਕੇ ਆ ਦਿਨ ਦੇ, ਤੇ ਸਵੇਰ ਦੀ ਅਸੀਂ ਵੇਟ ਕਰੀ ਜਾਂਦੇ ਸੀ ਮੀਂਹ ਰੁਕਣ ਦੀ, ਤੇ ਹੁਣ ਜਾ ਕੇ ਮੀਂਹ ਰੁਕਿਆ ਤੇ ਹੁਣ ਆਪਾਂ ਚੱਲੇ ਆ। ਆਪਣੇ ਸਾਈਕਲ ਦੋਨੋਂ ਤਿਆਰ ਖੜੇ ਆ, ਤੇ ਇਹ ਨੇ ਉਹ ਬਾਈ ਜਿਨ੍ਹਾਂ ਨੇ ਆਪਾਂ ਨੂੰ ਰਾਤ ਨੂੰ ਠਹਿਰਨ ਨੂੰ ਜਗ੍ਹਾ ਦਿੱਤੀ ਸੀਗੀ। ਬਾਈ ਦਸੂਹੇ ਤੋਂ ਆ। ਕੀ ਹਾਲ ਆ ਬਾਈ?
ਬਹੁਤ ਵਧੀਆ ਭਰਾ ਮੇਰਾ।
ਇਹ ਬਾਈ ਨੇ ਆਪਾਂ ਨੂੰ ਰਹਿਣ ਨੂੰ ਜਗ੍ਹਾ ਦਿੱਤੀ, ਆਪ ਖੁਦ ਆਪਾਂ ਨੂੰ ਰਸਤੇ 'ਚ ਰੋਕਿਆ, ਖਾਣਾ ਪੀਣਾ ਖਵਾਇਆ ਵਧੀਆ 2-3 ਟਾਈਮ, ਤੇ ਹੁਣ ਮੀਂਹ ਰੁਕਿਆ ਤੇ ਹੁਣ ਆਪਾਂ ਚੱਲੇ ਆ ਬਾਈ ਕੋਲ।
ਕਿੱਦਾਂ ਰਿਹਾ?
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਧੰਨਵਾਦ ਯਾਰ, welcome. ਹੈ ਕਿ ਕੋਈ ਪੰਜਾਬੀ ਵੀਰ ਰੁਕਿਆ ਤੇ ਧੱਕੇ ਨਾਲ ਤੁਸੀਂ ਮਿਲ ਗਏ ਆ। ਮਹਾਰਾਜ ਦੀ ਕਿਰਪਾ।
ਠੀਕ ਆ ਬਾਈ ਜੀ, ਬਹੁਤ ਵਧੀਆ ਲੱਗਿਆ ਸਾਨੂੰ ਵੀ।
ਏਦਾਂ ਦੇ ਬੰਦੇ ਬਹੁਤ ਘੱਟ ਹੈ ਜਿਹੜੇ ਆ ਉਦਮ ਕਰਨ ਡਏ, ਨਹੀਂ ਤੇ ਹੈ ਨਹੀਂ, ਸੌ ਚੱਲੇ ਜਾਂ ਮੋਬਾਈਲ ਜਾਂ ਆਪਣੀ ਆਪਣੀ ਜ਼ਿੰਦਗੀ, ਸਾਰੇ ਬਿਜ਼ੀ ਹੈ। ਤੇ ਬਹੁਤ ਵਧੀਆ ਨੇਚਰ ਦਾ ਨਜ਼ਾਰਾ ਦੇਖਾ ਆ ਕੇ ਤੈਨੂੰ ਵੀ ਰੂਹ ਖਾ ਕਿੱਥੇ ਘੁੰਮਣ ਡਿਆ।
ਹਾਂ, ਉਹ ਤਾਂ ਹੈ। ਇਹ ਵਾਲੀ ਜਗ੍ਹਾ ਤੇ ਆ ਬਾਈ ਵਰਗੇ ਇੱਧਰ ਸਾਹਮਣੇ ਰਹਿੰਦੇ ਆ। ਸਵੇਰੇ ਅੱਖ ਖੁੱਲਦੀ ਹੈ ਬਾਈ ਵਰਗਿਆਂ ਦੀ ਤਾਂ ਵੀ ਇਹ ਸਾਹਮਣੇ ਦਿਖਾਈ ਦਿੰਦਾ, ਤੇ ਰਾਤ ਨੂੰ ਸੌਂਦੇ ਆ ਤਾਂ ਵੀ ਇਹ ਸਾਹਮਣੇ ਦਿਖਾਈ ਦਿੰਦਾ, ਇਦਾਂ ਦਾ ਵਿਊ। ਚਲੋ ਠੀਕ ਆ ਬਾਈ। ਸਾਰੀ ਰਾਤ ਮੀਂਹ ਪਈ ਜਾਂਦਾ ਸੀ ਤੇ ਮੀਂਹ ਦੇ ਕਾਰਨ ਹੀ ਅੱਗੇ ਤੱਕ ਇਹ ਪਤਾ ਚੱਲ ਰਿਹਾ, ਮੀਂਹ ਦੇ ਕਾਰਨ ਹੀ ਇਹ ਨਦੀ ਫੁੱਲ ਭਰੀ ਹੋਈ ਆ। ਇਸ ਤਰੀਕੇ ਨਾਲ ਇਸ ਪਾਣੀ ਜਾ ਰਿਹਾ, ਤੁਸੀਂ ਆਪ ਹੀ ਦੇਖ ਸਕਦੇ ਹੋ। ਤੇ ਨਾਲ ਲੱਗਦੇ ਖੂਬਸੂਰਤ ਪਹਾੜ, ਤੇ ਆਪਾਂ ਜਾ ਰਹੇ ਆ ਇੱਧਰ ਨੂੰ, ਤੇ ਇੱਧਰੋਂ ਇੱਕ ਆ ਰਿਹਾ ਉੱਪਰ ਤੋਂ ਝਰਨਾ। ਆਪਾਂ ਜਾ ਰਹੇ ਹਾਂ ਗਵਾਲ ਧਾਮ ਥ੍ਰਾਲੀ ਤੋਂ, ਜੋ ਕਿ 22 ਕਿਲੋਮੀਟਰ ਦੂਰ ਆ, ਤੇ ਸਾਰੀ ਦੀ ਸਾਰੀ ਚੜ੍ਹਾਈ ਪੈਣੀ ਆ, ਤਾਂ ਕਰਕੇ ਹੀ ਆਪਾਂ ਸਾਈਕਲ ਰੇੜ ਕੇ ਲੈ ਕੇ ਜਾ ਰਹੇ ਹਾਂ। ਮੀਂਹ ਬਹੁਤ ਜ਼ਿਆਦਾ ਆਇਆ ਰਾਤ ਤੇ ਉਹਦੇ ਕਰਕੇ ਪਹਾੜ ਡਿੱਗ ਪਿਆ, ਸਾਰਾ ਰੋਡ ਹੀ ਜਾਮ ਕਰਤਾ, ਬਿਲਕੁਲ ਸਾਈਡ ਜੀ ਬਚੀ ਹੈ ਥੋੜੀ ਜਿਹੀ। ਇਹ ਆਇਆ ਆਪਣੇ ਕੋਲ ਛੋਟਾ ਜਿਹਾ ਬੱਚਾ ਬੈਠਾ ਬੈਠਾ। ਵੈਸੇ ਤਾਂ ਕੁੱਤੇ ਤੋਂ ਵਾਹਵਾ ਡਰ ਜਿਹਾ ਲੱਗਦਾ ਆਪਾਂ ਨੂੰ, ਪਰ ਇਹ ਲਾਡੀਆਂ ਪਾਡੀਆਂ ਹੀ ਕਰ ਰਿਹਾ ਕਾਫੀ। ਆਏ ਆਏ।
ਕਿੱਧਰ ਆ?
ਸਾਹਮਣੇ ਜੋ ਦਿਖਾਈ ਦੇ ਰਿਹਾ, ਉਹ ਪਿੰਡ ਦਾ ਨਾਮ ਹੈ ਡੋਲਟੀ। ਬਹੁਤ ਹੀ ਸੋਹਣੇ ਪਹਾੜਾਂ ਦੇ ਵਿੱਚ ਵਸਿਆ ਹੋਇਆ ਹੈਗਾ ਤੇ ਪੌੜੀਦਾਰ ਉਹਨਾਂ ਦੇ ਛੋਟੇ ਛੋਟੇ ਖੇਤ। ਇੱਥੋਂ ਦੇ ਲੋਕਾਂ ਦੀਆਂ ਜ਼ਿਆਦਾਤਰ ਬੱਕਰੀਆਂ ਰੱਖੀਆਂ ਹੋਈਆਂ। ਤਿੰਨ ਚਾਰ ਵੀ ਰਸਤੇ 'ਚ ਦੇਖੇ, ਉਹਨਾਂ ਦੀਆਂ ਬੱਕਰੀਆਂ ਸੀਗੀਆਂ, 10-10, 15-15 ਰੱਖੀਆਂ ਹੋਈਆਂ। ਤੇ ਪਿੰਡ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਜੋ ਆਪਾਂ ਦੂਰ ਤੋਂ ਦੇਖਦੇ ਹਾਂ ਇਸ ਤਰ੍ਹਾਂ। ਬਾਕੀ ਆਪਾਂ ਇਹ ਪਿੰਡ ਦੇ ਵਿੱਚ ਦੀ ਲੰਘਾਂਗੇ ਅੱਗੇ ਜਾ ਕੇ। ਲਗਾਤਾਰ 6 ਕਿਲੋਮੀਟਰ ਆਪਾਂ ਚੜ੍ਹਾਈ ਚੜ੍ਹ ਰਹੇ ਹਾਂ। ਸਾਈਕਲ ਤੇ ਬੈਠ ਕੇ ਤਾਂ ਦੇਖੇ ਨਹੀਂ ਆ, ਸਾਹਮਣੇ ਵੀ ਉਹੀ ਦਿਖਾਈ ਦਿੰਦਾ ਚੜ੍ਹਾਈ ਹੈ। ਥੋੜਾ ਕੁ ਅੱਗੇ ਆਉਣੇ ਆਪਾਂ ਨੂੰ ਦਿਖਾਈ ਦਿੰਦਾ ਇਹ ਬੋਰਡ, ਜੋ ਕਿ ਹੈ ਇੱਥੋਂ ਦੇ ਇਸ ਪਿੰਡ ਦਾ ਇੱਕ ਸਕੂਲ 8ਵੀਂ ਤੱਕ ਦਾ। ਤੇ ਸਕੂਲ ਤੇ ਦੇਖ ਸਕਦੇ ਹੋ ਤੁਸੀਂ ਕਿੱਡਾ ਕੁ ਵੱਡਾ, ਬਸ ਐਡਾ ਕੁ ਵੱਡਾ ਸਕੂਲ ਆ ਤੇ ਨੀਵੀਂ ਥਾਂ ਤੇ ਬਣਿਆ। ਉਹ ਉੱਪਰਲੀ ਮੰਜ਼ਿਲ ਤੇ ਸਿੱਧਾ ਉੱਪਰ ਚਾਦਰਾਂ ਜੀਆਂ ਪਾਈਆਂ ਤੇ ਖੁੱਲਾ ਹੀ ਆ। ਐਡਾ ਕੁ ਸਕੂਲ ਆ ਇਹ 8ਵੀਂ ਤੱਕ। ਇਹ ਪਿਛਲੇ ਪਿੰਡ ਦਾ ਜੋ ਆਪਾਂ ਹੁਣੇ ਲੰਘ ਕੇ ਆਏ ਆ, ਲੋਲਟੀ ਦਾ। ਜਿਵੇਂ ਜਿਵੇਂ ਆਪਾਂ ਅੱਗੇ ਆ ਰਹੇ ਹਾਂ, ਉਵੇਂ ਉਵੇਂ ਸੰਘਣਾ ਜੰਗਲ ਆ ਰਿਹਾ। ਹੁਣ ਆਪਾਂ ਜਾਵਾਂਗੇ ਇਸ ਤੋਂ ਵੀ ਜ਼ਿਆਦਾ ਸੰਘਣੇ ਜੰਗਲ ਦੇ ਵਿੱਚ ਦੀ, ਤੇ ਉਹ ਵੀ ਪੈਦਲ ਤੁਰ ਕੇ ਸਾਈਕਲ ਦੇ ਨਾਲ, ਕਿਉਂਕਿ ਚੜ੍ਹਾਈ ਆ ਹਜੇ ਹੋਰ 4 ਕਿਲੋਮੀਟਰ ਤੱਕ। ਤੇ ਜੰਗਲ ਤੁਸੀਂ ਦੇਖ ਹੀ ਸਕਦੇ ਕਿੰਨਾ ਕੁ ਜ਼ਿਆਦਾ ਸੰਘਣਾ, ਆਰ ਪਾਰ ਕੁਝ ਵੀ ਨਹੀਂ ਦਿਖਾਈ ਦਿੰਦਾ, ਉੱਪਰ ਵੀ ਇੱਧਰ ਵੀ। ਸ਼ਾਮ ਦਾ ਵੇਲਾ ਹੋ ਗਿਆ, ਠੰਡ ਵੀ ਬਹੁਤ ਜ਼ਿਆਦਾ ਹੋ ਗਈ ਤੇ ਉੱਪਰੋਂ ਦਿਖਾਈ ਦਿੱਤਾ ਇਹ ਆ ਰਿਹਾ ਬਹੁਤ ਹੀ ਜ਼ਿਆਦਾ ਵੱਡਾ ਝਰਨਾ। ਮੀਂਹ ਬਹੁਤ ਜ਼ਿਆਦਾ ਸੀ ਤਾਂ ਤੁਸੀਂ ਦੇਖ ਹੀ ਸਕਦੇ, ਕੋਈ ਨਦੀ ਵੀ ਨਹੀਂ ਹੈ, ਤਾਂ ਕਿੰਨਾ ਕੁ ਜ਼ਿਆਦਾ ਪਾਣੀ ਆ ਰਿਹਾ ਤੁਸੀਂ ਆਪ ਹੀ ਦੇਖ ਲਓ। ਜਦੋਂ ਆਪਾਂ ਦੂਜੀ ਸਾਈਡ ਜਾਂਦੇ ਉੱਪਰ ਵਾਲੀ ਸਾਈਡ, ਤਾਂ ਇਸ ਤਰ੍ਹਾਂ ਦਿਖਾਈ ਦਿੰਦਾ ਉਹੀ ਪਿੰਡ ਜਿਸ ਵਿੱਚ ਦੀ ਆਪਾਂ ਆਏ ਹੁਣ, ਡੋਲਟੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਖੂਬਸੂਰਤ ਇੱਕ ਪਿੰਡ। ਲੋਲਟੀ ਪਿੰਡ ਤੋਂ ਅੱਗੇ ਥੋੜਾ ਆਪਾਂ ਆਏ ਸੀ ਤੇ ਇਹ ਦੋ ਵੀਰ ਮਿਲੇ। क्या हाल है भैया आपका?
सब बढ़िया।
भैया, क्या नाम है इसका गांव का?
गांव का नाम
लोल्टी है।
हाँ।
तो आगे इधर का रास्ता कैसे है भैया? हमको जाना है ग्वाल धाम।
बहुत अच्छा रास्ता है।
अच्छा रास्ता है।
बढ़िया, ऐसे ही मिलेगा आपको जैसे रास्ता ना, इससे भी चमकती सड़क मिलेगी आपको आगे। ऐसा लगेगा कि चेहरा दिख रहा होगा चमकते हुए।
ਇਹ ਵੀਰ ਹੁਣ ਆਪਾਂ ਨੂੰ ਕਹਿ ਰਹੇ ਕੁਝ ਵੀ ਚਾਹੀਦਾ ਤੁਹਾਨੂੰ ਤਾਂ ਦੱਸੋ। ਇਦਾਂ ਦੇ ਲੋਕ ਵੀ ਮਿਲਦੇ ਇੱਧਰ ਚੰਗੇ, ਆਪਾਂ ਨੂੰ ਆਪਣੀਆਂ ਲੋੜਾਂ ਬਿਨਾਂ ਕਹੇ ਤੋਂ ਪੂਰੀਆਂ ਹੋ ਜਾਂਦੀਆਂ ਹੁੰਦੀਆਂ। बहुत अच्छा लगा भैया आप लोगों से मिलकर।
हमें भी अच्छा लगा सर आपसे मिलकर।
Thank you भैया।
यात्रा तुम्हारी मंगलमय रहे और गुड उसके लिए क्यों ढेर सारी शुभकामनाएं।
हाँ। ਠੀਕ ਹੈ। ਠੀਕ ਹੈ। ਸਾਹਮਣੇ ਵਾਲੇ ਪਹਾੜ ਬੱਦਲਾਂ ਦੇ ਕਰਕੇ ਪੂਰੇ ਹਨੇਰੇ 'ਚ ਘਿਰ ਚੁੱਕੇ ਆ ਤੇ ਇੱਧਰ ਜਿਹੜੀ ਸਾਈਡ ਤੇ ਆਪਾਂ, ਇੱਧਰ ਥੋੜਾ ਥੋੜਾ ਹਜੇ ਦਿਨ ਜਾਏਗਾ। ਵੈਸੇ ਸ਼ਾਮ ਦਾ ਵੇਲਾ, ਪਰ ਇੱਧਰ ਥੋੜਾ ਥੋੜਾ ਹਜੇ ਸਾਫ਼ ਆ। ਇੱਕ ਸਾਹਮਣੇ ਵਾਲੀ ਸਾਈਡ ਪੂਰਾ ਸੰਘਣਾ ਜੰਗਲ ਆ ਤੇ ਆਪਣੀ ਸਾਈਡ ਵੀ ਇੱਧਰ ਨੂੰ ਜਿਵੇਂ ਜਿਵੇਂ ਅੱਗੇ ਜਾਵਾਂਗੇ ਆਪਾਂ ਨੂੰ ਜੰਗਲ ਹੀ ਦਿਖਾਈ ਦੇਊਗਾ।
ਆਪਾਂ ਆ ਗਏ ਜੀ ਤਲਵਾੜੀ ਪਿੰਡ ਦੇ ਵਿੱਚ। ਇਹ ਹੈ ਪੰਚਾਇਤ ਘਰ ਇੱਥੋਂ ਦਾ ਬਣਿਆ ਹੋਇਆ, ਤੇ ਸਾਹਮਣੇ ਛੋਟੀਆਂ-ਮੋਟੀਆਂ ਦੁਕਾਨਾਂ ਤੇ ਸਾਈਡ ਤੇ ਬਣੇ ਹੋਏ ਛੋਟੇ-ਛੋਟੇ ਘਰ। ਤੇ ਉਹ ਸਾਹਮਣੇ ਵੀ ਲਿਖਿਆ ਹੋਇਆ ਰਾਜਕੀਯ ਮਹਾਵਿਦਿਆਲਿਆ ਤਲਵਾੜੀ ਚਮੋਲੀ। ਚਮੋਲੀ ਜ਼ਿਲ੍ਹੇ 'ਚ ਹੀ ਪੈਂਦਾ। ਚਮੋਲੀ ਜ਼ਿਲ੍ਹਾ ਬਹੁਤ ਜ਼ਿਆਦਾ ਵੱਡਾ। ਪਿਛਲਾ ਜਿਹੜਾ ਪਿੰਡ ਸੀਗਾ, ਉਹ ਚਮੋਲੀ ਜ਼ਿਲ੍ਹੇ ਦਾ ਸਭ ਤੋਂ ਵੱਡਾ ਪਿੰਡ ਸੀ। ਬਾਕੀ ਮੀਂਹ ਪੈਣ ਲੱਗ ਗਿਆ ਹੁਣ, ਤੇ ਅੱਜ ਫੇਰ ਸਾਰੀ ਰਾਤ ਮੀਂਹ ਪਊਗਾ ਤੇ ਦੇਖਦੇ ਹਾਂ ਕੱਲ੍ਹ ਨੂੰ ਕਿੰਨੇ ਵਜੇ ਰੁਕਦਾ ਮੀਂਹ। ਬਾਕੀ ਹੁਣ ਅੱਗੇ ਜਾ ਕੇ ਆਪਾਂ ਜਗ੍ਹਾ ਲੱਭਦੇ ਹਾਂ ਆਪਣੇ ਰਹਿਣ ਦੇ ਲਈ। ਆਪਾਂ ਤਲਵਾੜੀ ਪਿੰਡ 'ਚ ਖੜ੍ਹੇ ਹਾਂ ਇਸ ਵਕਤ। ਮੀਂਹ ਦਾ ਮੌਸਮ ਹੋ ਗਿਆ ਕਾਫੀ ਜ਼ਿਆਦਾ। ਇੱਕ ਵਾਰੀ ਤਾਂ ਮੀਂਹ ਆ ਵੀ ਹਟਿਆ, ਰਾਤ ਨੂੰ ਫੇਰ ਆਊਗਾ, ਬੱਦਲ ਪੂਰੇ ਬਣੇ ਹੋਏ ਆ। ਤੇ ਅੱਗੇ ਜਾ ਕੇ ਫੇਰ ਚੜ੍ਹਾਈ ਆਉਂਦੀ ਆ, ਉਹ ਸਾਹਮਣੇ ਦਿਸ ਹੀ ਰਹੀ ਆ। ਤਾਂ ਉਹਦੇ ਕਰਕੇ ਸੋਚਿਆ ਵੀ ਪਹਿਲਾਂ ਹੀ ਰੁਕਣਾ ਸਹੀ ਰਹੂਗਾ ਇੱਥੇ। ਤੇ ਇੱਥੇ ਆਪਾਂ ਨੂੰ ਮਿਲਿਆ ਇੱਕ, ਉਹ ਸਾਹਮਣੇ ਬੋਰਡ ਤੇ ਲਿਖਿਆ ਹੋਇਆ ਯਸ਼ਵੀ ਹੋਮ ਸਟੇ ਤਲਵਾੜੀ। ਇਹ ਵਾਲੀ ਇਹਨਾਂ ਦਾ ਹੋਟਲ ਆ ਸਾਰਾ, ਨਾਲ ਵਾਲਾ ਤੇ ਇਹ ਵਾਲਾ। ਅੱਜ ਰਾਤ ਲਈ ਆਪਾਂ ਨੂੰ ਇੱਥੇ ਕਮਰਾ ਮਿਲ ਗਿਆ ਕਿਰਾਏ ਤੇ, ਕਿਰਾਇਆ ਦਿੱਤਾ ਆਪਾਂ ਉਹਨਾਂ ਨੂੰ। ਬਹੁਤ ਵਧੀਆ ਇੱਥੇ ਰੂਮ ਵਗੈਰਾ ਤਾਂ ਵਧੀਆ ਸਟੇ ਕਰਨ ਦੇ ਲਈ। ਆਪਾਂ ਵੀ ਜਾਣਾ ਤਾਂ ਅੱਗੇ ਸੀਗਾ ਗਵਾਲ ਧਾਮ, ਜੇ ਗਵਾਲ ਧਾਮ ਆਪਾਂ ਪਹੁੰਚ ਜਾਂਦੇ ਤਾਂ ਫੇਰ ਆਪਾਂ ਨੂੰ ਕਿਰਾਇਆ ਵਗੈਰਾ ਨਹੀਂ ਦੇਣ ਦੀ ਲੋੜ ਸੀ। ਉੱਥੇ ਜੋ ਆਪਣਾ ਪੰਜਾਬੀ ਭਰਾ ਪਹਿਲਾਂ ਜਿਹਦੇ ਕੋਲ ਆਪਾਂ ਕੱਲ੍ਹ ਰਾਤ ਰਹੇ ਹਾਂ, ਉਹਦੇ ਮਿੱਤਰ ਵੀ ਉੱਥੇ ਹੈਗੇ ਆ। ਉਹ ਕਹਿੰਦਾ ਸੀ ਵੀ ਉੱਥੇ ਪਹੁੰਚ ਜਾਓਗੇ ਤਾਂ ਕੋਈ ਚੱਕਰ ਨਹੀਂ, ਆਪਾਂ ਨੂੰ ਫੋਨ ਲਾ ਲਓ, ਤੁਹਾਡਾ ਰਹਿਣ ਦਾ ਬਣ ਜਾਊਗਾ। ਪਰ ਆਪਾਂ ਨੂੰ ਰਹਿਣ ਦਾ ਨਹੀਂ ਬਣਿਆ, ਤਾਂ ਕਰਕੇ ਹੁਣ ਫਿਰ ਆਪਾਂ ਨੂੰ ਇੱਥੇ ਰੂਮ ਲੈਣਾ ਪਿਆ। ਅੱਜ ਰਾਤ ਨੂੰ ਆਪਾਂ ਰੁਕਾਂਗੇ ਇੱਥੇ। ਸਵੇਰੇ ਆਪਾਂ ਜਲਦੀ ਉੱਠ ਕੇ ਕੋਸ਼ਿਸ਼ ਕਰਾਂਗੇ, ਜੇ ਮੀਂਹ ਨਾ ਹੋਇਆ ਤਾਂ ਆਪਾਂ ਟਾਈਮ ਸਿਰ ਜਾਵਾਂਗੇ ਬੈਜਨਾਥ ਤੇ ਉਸ ਤੋਂ ਬਾਅਦ ਬਾਗੇਸ਼ਵਰ। ਬਾਕੀ ਹੁਣ ਅੱਜ ਦੀ ਰਾਤ ਆਪਾਂ ਇੱਥੇ ਹੀ ਰਵਾਂਗੇ। ਮੌਸਮ ਬਹੁਤ ਜ਼ਿਆਦਾ ਠੰਡਾ ਹੋ ਚੁੱਕਿਆ ਪਹਾੜਾਂ 'ਚ, ਬਹੁਤ ਜ਼ਿਆਦਾ ਫਰਕ ਆ ਇੱਧਰ। ਹੇਮਕੁੰਟ ਸਾਹਿਬ ਵਾਲੀ ਸਾਈਡ ਤਾਂ ਥੋੜ੍ਹਾ ਹਾਲੇ ਠੀਕ ਸੀ, ਪਰ ਇੱਧਰ ਸੰਘਣੇ ਜੰਗਲਾਂ ਦੇ ਕਾਰਨ ਇੱਕ ਜ਼ਿਆਦਾ ਮੀਂਹ ਆਉਣ ਲੱਗ ਗਿਆ ਹੁਣ 3-4 ਦਿਨਾਂ ਤੋਂ, ਤਾਂ ਮੌਸਮ ਬਹੁਤ ਜ਼ਿਆਦਾ ਠੰਡਾ, ਠੰਡ ਹੋ ਗਈ ਆ। ਵੈਸੇ ਵੀ ਕਮਰੇ 'ਚ ਰਜਾਈਆਂ ਵਗੈਰਾ ਰੱਖੀਆਂ ਹੋਈਆਂ ਉਹਨਾਂ ਦੀਆਂ ਪਹਿਲਾਂ ਹੀ, ਤੇ ਅੱਜ ਰਾਤ ਆਪਾਂ ਇੱਥੇ ਰਵਾਂਗੇ। ਰਾਤ ਆਪਾਂ ਰੁਕੇ ਸੀ ਇਸ ਜਗ੍ਹਾ ਤੇ, ਤੇ ਉੱਥੋਂ ਲੈ ਕੇ ਇੱਥੋਂ ਤੱਕ ਹੀ ਨਾਰਮਲ ਸੀਗਾ ਰੋਡ ਸਾਰਾ ਪੱਧਰ। ਅੱਗੇ ਫੇਰ ਉਹੀ ਆਪਣਾ ਕੱਲ੍ਹ ਵਾਲਾ ਕੰਮ ਚੱਲ ਪਿਆ, ਉਹੀ ਦੌੜਨ ਵਾਲਾ ਸਾਈਕਲ ਦੇ ਨਾਲ ਨਾਲ। ਤੇ ਦੇਖਦੇ ਹਾਂ ਹੋਰ ਕਿੰਨੀ ਦੂਰ ਤੱਕ ਸਾਈਕਲ ਨੂੰ ਐਦਾਂ ਹੀ ਲੈ ਕੇ ਜਾਣਾ ਪੈਣਾ। ਚਾਰੇ ਪਾਸੇ ਜਿਸ ਵੀ ਸਾਈਡ ਆਪਾਂ ਆਪਣੀ ਨਿਗਾਹ ਮਾਰੀਏ ਤੇ ਆਪਾਂ ਨੂੰ ਦਿਖਾਈ ਦਿੰਦਾ ਪੂਰਾ ਸੰਘਣਾ ਜੰਗਲ, ਪੂਰੇ ਦਾ ਪੂਰਾ ਜੰਗਲ। ਤੇ ਆਪਾਂ ਨੂੰ ਆਇਆ ਅੱਜ ਦਾ ਇਹ ਪਹਿਲਾ ਝਰਨਾ ਦੇਖਣ ਦੇ ਲਈ। ਬਹੁਤ ਹੀ ਸੋਹਣਾ ਝਰਨਾ, ਬਿਲਕੁਲ ਸਾਫ਼ ਪਾਣੀ ਆ ਰਿਹਾ ਝਰਨੇ ਵਿੱਚ ਦੀ। ਅੱਜ ਆਪਾਂ ਚੱਲੇ ਸੀ ਗਵਾਲ ਧਾਮ ਤੋਂ 10 ਕਿਲੋਮੀਟਰ ਪਿੱਛੇ ਤੋਂ, ਜਿਸ ਜਗ੍ਹਾ ਤੇ ਆਪਾਂ ਰਾਤ ਰੁਕੇ ਸੀ, ਮੀਂਹ ਦੇ ਕਾਰਨ ਆਪਾਂ ਨੂੰ ਰੁਕਣਾ ਪਿਆ। ਤੇ ਅੱਜ ਆਪਾਂ ਜਾਣਾ ਪਹਿਲਾਂ ਗਵਾਲ ਧਾਮ, ਫਿਰ ਬੈਜਨਾਥ, ਫਿਰ ਬਾਗੇਸ਼ਵਰ। ਤੇ ਦੇਖਦੇ ਹਾਂ ਆਪਾਂ ਕਿੱਥੋਂ ਤੱਕ ਅੱਜ ਪਹੁੰਚ ਸਕਦੇ ਹਾਂ ਆਪਾਂ। ਮੌਸਮ ਬਹੁਤ ਜ਼ਿਆਦਾ ਖਰਾਬ ਹੈ ਇੱਧਰਲੇ ਏਰੀਏ ਦਾ, ਤੁਸੀਂ ਦੇਖ ਹੀ ਸਕਦੇ ਆ।
ਹਰ ਵਕਤ ਬੱਦਲ ਬਣੇ ਹੀ ਰਹਿੰਦੇ ਆ, ਕੋਈ ਪਤਾ ਨਹੀਂ ਕਦੋਂ ਮੀਂਹ ਆ ਜੇ ਇੱਧਰਲੇ ਏਰੀਏ 'ਚ। ਹੁਣ ਤਾਂ ਹਰ ਰੋਜ਼ ਹੀ ਆ ਰਿਹਾ, ਹਰ ਰਾਤ ਮੀਂਹ ਆਉਂਦਾ ਹੀ ਆਉਂਦਾ ਇੱਧਰ। ਪੀਣ ਦੇ ਲਈ ਪਾਣੀ ਆਪਾਂ ਇਹੋ ਜਿਹੇ ਝਰਨਿਆਂ ਤੋਂ ਹੀ ਲੈ ਰਹੇ ਹਾਂ। ਆਪਾਂ ਖੜੇ ਹਾਂ ਇਸ ਜਗ੍ਹਾ ਤੇ। ਪਹਿਲਾਂ ਦੇਖੋ ਇਹ ਥੱਲੇ ਵਾਲਾ ਸੀਨ, ਤੇ ਥੋੜਾ ਉੱਪਰ ਨੂੰ ਜਦੋਂ ਧਿਆਨ ਨਾਲ ਦੇਖੋਗੇ ਤਾਂ ਆਪਾਂ ਨੂੰ ਦਿਖਾਈ ਦਿੰਦੇ ਹਿਮਾਲਿਆ ਵਾਲੇ ਪਹਾੜ, ਜੋ ਕਿ ਪੂਰੀ ਤਰ੍ਹਾਂ ਬੱਦਲਾਂ ਦੇ ਵਿੱਚ ਲੁਕੇ ਹੋਏ ਆ ਤੇ ਚਾਰੇ ਪਾਸੇ ਪੂਰੀ ਹਰਿਆਲੀ। ਤੇ ਆਕਸੀਜਨ ਦੀ ਗੱਲ ਕਰੀਏ ਤੇ ਇੱਥੇ ਉਤਲੇ ਲੈਵਲ ਦੀ ਆ। ਆਪਾਂ ਜਾ ਰਹੇ ਇਸ ਵਕਤ ਗਵਾਲ ਧਾਮ ਤੇ ਰਸਤੇ 'ਚ ਬਹੁਤ ਹੀ ਜ਼ਿਆਦਾ ਝਰਨੇ ਪੈ ਰਹੇ ਆ। ਇੱਕ ਨਹੀਂ, ਦੋ ਨਹੀਂ, ਬਹੁਤ ਜ਼ਿਆਦਾ ਝਰਨੇ ਸਾਨੂੰ ਮਿਲ ਰਹੇ ਆ ਤੇ ਬਹੁਤ ਹੀ ਜ਼ਿਆਦਾ ਸੋਹਣੇ ਆ। ਸਾਫ਼ ਆ ਰਿਹਾ ਪੂਰਾ ਪਾਣੀ, ਇਹ ਪਾਣੀ ਪੂਰਾ ਪੀਣ ਯੋਗ ਆ। ਆਪਾਂ ਆਏ ਸੀ ਇਧਰੋਂ ਤੇ ਪੂਰੇ 2 ਘੰਟੇ ਹੋ ਚੁੱਕੇ ਆਪਾਂ ਨੂੰ ਅੱਜ ਵੀ। ਸਾਈਕਲ ਆਪਾਂ ਰੇੜ੍ਹ ਕੇ ਲਈ ਆਉਣੇ ਤੇ 2 ਘੰਟਿਆਂ ਤੋਂ ਬਾਅਦ ਆਪਾਂ ਨੂੰ ਉਤਰਾਈ ਸ਼ੁਰੂ ਹੋ ਚੁੱਕੀ ਹੈ। ਹੁਣ ਇਹ ਉਤਰਾਈ ਗਵਾਲ ਧਾਮ ਤੱਕ ਜਾਊਗੀ ਲਗਾਤਾਰ। 2 ਘੰਟੇ ਅੱਜ ਹੋ ਚੁੱਕੇ ਆਪਾਂ ਨੂੰ ਚੜ੍ਹਾਈ ਤੇ, ਤੇ 4, 4.5 ਘੰਟੇ ਕੱਲ੍ਹ ਆਪਾਂ ਸਾਈਕਲ ਚਲਾ ਕੇ ਨਹੀਂ ਦੇਖੇ। ਕੱਲ੍ਹ ਵੀ ਆਪਾਂ ਰੇੜ੍ਹ ਕੇ ਲੈ ਕੇ ਆਂਦਾ, ਸਾਰੀ ਉਚਾਈ ਸੀ, ਅੱਜ ਵੀ ਉਚਾਈ ਸੀ ਤੇ ਹੁਣ ਜਾ ਕੇ ਆਪਾਂ ਨੂੰ ਉਤਰਾਈ ਪਈ ਹੈ। ਦੇਖਦੇ ਹਾਂ ਉਤਰਾਈ ਕਿੱਥੋਂ ਤੱਕ ਹੈ। ਸੁਣਨ 'ਚ ਤਾਂ ਇਹੀ ਆਉਂਦਾ, ਜੋ ਇੱਥੋਂ ਦੇ ਲੋਕਲ ਲੋਕ ਆ, ਉਹ ਕਹਿੰਦੇ ਆ ਕਿ ਇਹ ਉਤਰਾਈ ਗਵਾਲ ਧਾਮ ਤੱਕ ਆ ਤੇ ਉਸ ਤੋਂ ਅੱਗੇ ਵੀ ਹੋ ਸਕਦੀ ਆ। ਆਪਾਂ ਪਹੁੰਚ ਚੁੱਕੇ ਗਵਾਲ ਧਾਮ ਤੇ ਇੱਧਰ ਆ CI&JW school ਗਵਾਲ ਧਾਮ। ਬਹੁਤ ਹੀ ਜ਼ਿਆਦਾ ਖੂਬਸੂਰਤ ਗੇਟ ਲੱਗਿਆ ਹੋਇਆ ਸਕੂਲ ਦਾ। ਗਵਾਲ ਧਾਮ 'ਚ ਐਂਟਰੀ ਹੁੰਦੇ ਹੀ ਆਪਾਂ ਨੂੰ ਦਿਖਾਈ ਦਿੱਤੀ ਹੈ ਨਿੱਕੀ ਜਿਹੀ ਝੀਲ, ਜੋ ਕਿ ਬਹੁਤ ਹੀ ਜ਼ਿਆਦਾ ਖੂਬਸੂਰਤ ਬਣੀ ਹੋਈ ਹੈ। ਸਾਹਮਣੇ ਇੱਥੋਂ ਦੇ ਘਰ ਤੇ ਇੱਧਰ ਕੋਈ ਸਰਕਾਰੀ ਜਗ੍ਹਾ ਗੀ। ਸੋਹਣਾ ਜਿਹਾ ਪਾਰਕ ਬਣਿਆ ਹੋਇਆ ਇਹਨਾਂ ਲਈ ਤੇ ਨਾਲ ਇੱਕ ਝੀਲ। ਤੇ ਜਦੋਂ ਆਪਾਂ ਇੱਧਰ ਵਾਲੀ ਸਾਈਡ ਦੇਖਦੇ ਹਾਂ, ਫੌਜ ਦੇ ਕਰਮਚਾਰੀ ਉੱਪਰ ਲੱਗੇ ਆ ਇੱਧਰ ਆਪਣੀ ਡਿਊਟੀ ਤੇ। ਇੱਧਰ ਵੀ ਕੋਈ ਸਰਕਾਰੀ ਇਮਾਰਤ ਬਣੀ ਹੋਈ ਹੈ। ਇਹ ਰਸਤਾ ਜਾ ਰਿਹਾ ਬੈਜਨਾਥ ਨੂੰ। ਤੇ ਦੇਖੋ ਕਿ ਇਸ ਤਰੀਕੇ ਦਾ ਬਣਿਆ ਹੋਇਆ ਰੋਡ ਆ ਤੇ ਸਾਈਡ ਤੇ ਪੂਰਾ ਜੰਗਲ। ਪੈਡਲ ਮਾਰਨ ਦੀ ਜ਼ਰੂਰਤ ਨਹੀਂ, ਇੱਧਰ ਸਾਈਕਲ ਆਪੇ ਆ ਰਿਹਾ। ਬ੍ਰੇਕ ਵਾਲਾ ਲੀਵਰ ਆਪਣਾ ਪੂਰਾ ਹੀ ਦੱਬਿਆ ਹੋਇਆ।
ਆਪਾਂ ਖੜ੍ਹੇ ਹਾਂ ਇਸ ਵਕਤ ਇਸ ਜਗ੍ਹਾ ਤੇ, ਇੱਧਰੋਂ ਆਏ ਸੀ ਆਪਾਂ ਤੇ ਇੱਥੇ ਖੜ੍ਹੇ ਹਾਂ। ਜੇ ਤੁਸੀਂ ਧਿਆਨ ਨਾਲ ਸੁਣੋ ਤਾਂ ਇਸ ਜਗ੍ਹਾ ਤੇ ਤੁਹਾਨੂੰ ਬਿਲਕੁਲ ਵੀ ਸ਼ੋਰ ਸ਼ਰਾਬਾ ਨਹੀਂ ਸੁਣਾਈ ਦੇਊਗਾ। ਤੁਹਾਨੂੰ ਸੁਣਾਈ ਦੇਣੀਆਂ ਸਿਰਫ ਤੇ ਸਿਰਫ ਜੋ ਕੁਦਰਤ ਵੱਲੋਂ ਬਣਾਈਆਂ ਗਈਆਂ ਚੀਜ਼ਾਂ, ਉਹਨਾਂ ਦੀਆਂ ਹੀ ਆਵਾਜ਼ਾਂ। ਥੱਲੇ ਨਦੀ ਜਾ ਰਹੀ, ਉਸ ਨਦੀ ਦੇ ਪਾਣੀ ਦੀ ਆਵਾਜ਼ ਸੁਣਾਈ ਦੇ ਰਹੀ ਆ, ਜਾਂ ਇਹ ਸਾਰੇ ਦਰਖਤ ਆ, ਜੋ ਪੰਛੀ ਆ, ਜੋ ਕੋਈ ਵੀ ਇੱਥੇ ਹੈਗੇ, ਉਹਨਾਂ ਦੀਆਂ ਆਵਾਜ਼ਾਂ ਹੀ ਸੁਣਾਈ ਦੇਣੀਆਂ। ਬਿਲਕੁਲ ਸ਼ਾਂਤੀ ਹੈ ਇੱਥੇ, ਬਿਲਕੁਲ। ਹਰ 15 ਮਿੰਟ ਦੇ ਬਾਅਦ ਇੱਕ ਗੱਡੀ ਲੰਘੂਗੀ, ਉਸ ਤੋਂ ਪਹਿਲਾਂ ਨਹੀਂ ਲੰਘਦੀ ਇੱਧਰ, ਇੰਨਾ ਜ਼ਿਆਦਾ ਸ਼ੋਰ ਹੈ ਨਹੀਂਗਾ। ਮੀਂਹ ਦੇ ਕਾਰਨ ਉੱਪਰੋਂ ਆ ਰਿਹਾ, ਛੋਟੇ ਛੋਟੇ ਝਰਨੇ ਜਿਹੇ ਬਣ ਰਹੇ ਆ। ਇਸ ਤਰੀਕੇ ਨਾਲ ਪਾਣੀ ਆ ਰਿਹਾ ਤੇ ਸੜਕ ਜੀ ਪੂਰੀ ਭਰੀ ਹੋਈ ਹੈ। ਤੇ ਅੱਗੇ ਵਾਲਾ ਰੋਡ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਸ ਤਰੀਕੇ ਦਾ, ਵੈਸੇ ਵੀ ਇਹ ਸਾਰਾ ਸਿੰਗਲ ਰੋਡ ਹੀ ਆ। ਤੇ ਆਪਾਂ ਹੁਣ ਲੰਘਾਂਗੇ ਇਸ ਤਰ੍ਹਾਂ ਦੇ ਝਰਨਿਆਂ ਵਿੱਚ ਦੀ। ਪਾਣੀ ਬਹੁਤ ਜ਼ਿਆਦਾ ਠੰਡਾ ਹੈ ਇੱਧਰ। ਸੜਕ ਤੇ ਇਸ ਤਰੀਕੇ ਨਾਲ ਪਾਣੀ ਵਗ ਰਿਹਾ ਹੈਗਾ ਲਗਾਤਾਰ। ਇੱਥੇ ਪਾਣੀ ਆ ਰਿਹਾ, ਇੱਥੋਂ ਹੀ ਪਤਾ ਚੱਲਦਾ ਥੱਲਿਓਂ, ਤੇ ਜੇ ਆਪਾਂ ਉੱਪਰ ਦੇਖੀਏ, ਕਿਸੇ ਸਾਈਡ ਤੋਂ ਨਹੀਂ ਪਤਾ ਚੱਲਦਾ ਕਿ ਕਿੱਧਰ ਦੀ ਪਾਣੀ ਆ ਰਿਹਾ। ਤੇ ਇੱਥੇ ਸਾਰਾ ਇਕੱਠਾ ਹੋ ਕੇ ਸਾਰਾ ਇਸ ਰੋਡ ਤੇ ਚੱਲ ਜਾਂਦਾ ਤੇ ਇਕੱਠਾ ਹੋ ਕੇ ਉੱਥੋਂ ਥੱਲੇ ਡਿੱਗ ਪੈਂਦਾ ਸਾਰਾ ਪਾਣੀ, ਇੱਕ ਪੂਰੇ ਵੱਡੇ ਝਰਨੇ ਦੇ ਰੂਪ 'ਚ। ਥੋੜ੍ਹਾ ਜਿਹਾ ਹਿੱਸਾ ਇਸ ਸੜਕ ਦਾ, ਦੋਨੇ ਪਾਸੋਂ ਪੂਰਾ ਹੀ ਦਰਖਤਾਂ ਨਾਲ ਘਿਰ ਗਿਆ। ਰੋਡ ਹੋਰ ਵੀ ਜ਼ਿਆਦਾ ਛੋਟਾ ਹੋ ਗਿਆ ਤੇ ਛੋਟਾ ਰੋਡ ਵੀ ਦਰਖਤਾਂ ਨਾਲ ਘਿਰ ਗਿਆ। ਪੂਰੀ ਜ਼ਿਆਦਾ ਹਰਿਆਲੀ ਤੇ ਸ਼ਾਂਤੀ। ਤੇ ਸਾਹਮਣੇ ਆ ਗਿਆ ਇੱਕ ਹੋਰ ਪਿੰਡ। ਇੱਥੇ ਦਰਖਤ ਆ ਰੋਡ ਦੇ ਬਿਲਕੁਲ ਉੱਪਰ ਲੱਗੇ ਹੋਏ। ਇਹ ਸਾਰੇ ਦਰਖਤ ਜੋ ਤੁਹਾਨੂੰ ਦਿਖਾਈ ਦੇ ਰਹੇ ਆ, ਇਹ ਨਾਸ਼ਪਾਤੀਆਂ ਦੇ, ਨਾਸ਼ਪਾਤੀ ਸਾਰੇ ਦੇ ਸਾਰੇ ਪੂਰੇ ਫਲਾਂ ਨਾਲ ਆਹ ਦੇਖੋ ਭਰੇ ਹੋਏ ਆ। ਲਗਾਤਾਰ ਨਾਸ਼ਪਾਤੀਆਂ ਦੇ ਦਰਖਤ ਜਿਹੇ ਆ ਰਹੇ ਸੀ ਤੇ ਇੱਥੋਂ ਦੇ ਲੋਕਲ ਲੰਘ ਰਹੇ ਸੀ ਆਪਣੇ ਕੋਲ ਦੇ। ਉਹ ਕਹਿੰਦੇ ਤੁਸੀਂ ਤੋੜ ਲਓ, ਕੋਈ ਚੱਕਰ ਨਹੀਂ, ਤੋੜ ਲਓ ਕਹਿੰਦੇ ਜਿੰਨੀਆਂ ਤੁਸੀਂ ਖਾਣੀਆਂ ਗਾ। ਤੋੜੀਆਂ ਤਾਂ ਆਪਾਂ ਇੱਕ ਹੀ ਜਾਂ ਦੋ ਹੀ ਆ, ਬਾਕੀ ਸਾਰੀਆਂ ਥੱਲੇ ਤੋਂ ਹੀ ਚੱਕੀਆਂ। ਥੱਲੇ ਹੀ ਬਹੁਤ ਜ਼ਿਆਦਾ ਡਿੱਗੀਆਂ ਪਈਆਂ ਹਜੇ ਹੋਰ ਵੀ। ਤੇ ਦੇਖਦੇ ਆ ਖਾ ਕੇ ਇਹਨਾਂ ਨੂੰ ਕਿੱਦਾਂ ਦੀਆਂ ਨਿਕਲਦੀਆਂ।
ਥੋੜ੍ਹਾ ਕੁ ਹੋਰ ਅੱਗੇ ਆ ਕੇ ਆਪਾਂ ਨੂੰ ਇਸ ਤਰ੍ਹਾਂ ਦਾ ਵਿਊ ਦਿਖਾਈ ਦਿੰਦਾ। ਅੱਜ ਤੱਕ ਇਹ ਮੈਂ ਜ਼ਿਆਦਾਤਰ ਫਿਲਮਾਂ 'ਚ ਹੀ ਦੇਖਿਆ ਸੀ ਇਹੋ ਜਿਹਾ ਸੀਨ, ਕਿ ਇੰਨਾ ਸਾਫ਼ ਸੁਥਰਾ ਉੱਪਰ ਤੋਂ ਪਹਾੜ ਤੇ ਇਸ ਤਰ੍ਹਾਂ ਦੇ ਦਰਖਤ ਇੰਨੇ ਸੰਘਣੇ ਲੱਗੇ ਹੋਏ ਤੇ ਥੱਲੇ ਤੱਕ ਵੀ ਇਸ ਤਰ੍ਹਾਂ ਹੀ ਹੈ। ਬਹੁਤ ਹੀ ਜ਼ਿਆਦਾ ਵਧੀਆ, ਇੱਕ ਤਰ੍ਹਾਂ ਲੱਗਦਾ ਵੀ ਕਿਸੇ ਨੇ ਸਫਾਈ ਕੀਤੀ ਹੋਵੇ ਇੱਥੇ ਨਾ, ਕੋਈ ਗੰਦ ਨਹੀਂ ਹੈ ਬਿਲਕੁਲ ਵੀ, ਕੋਈ ਘਾਹ ਫੂਸ ਨਹੀਂ ਹੈ ਬੇਫਾਲਤੂ ਦਾ। ਤੇ ਉਹ ਥੱਲੇ ਆਂਦਾ ਰੋਡ। ਫਿਲਮਾਂ 'ਚ ਇਸ ਤਰ੍ਹਾਂ ਹੀ ਹੁੰਦਾ ਕਿ ਇਹੋ ਜਿਹੀ ਉੱਚੀ ਜਗ੍ਹਾ ਤੋਂ ਹੀਰੋ ਆ ਜਿਹੜਾ ਛਾਲ ਜਿਹੀ ਮਾਰਦਾ ਤੇ ਉਹ ਥੱਲੇ ਜਾ ਵੜਦਾ।
ਕਾਰ ਘੇਰ ਲੈਂਦਾ ਗੁੰਡਿਆਂ ਦੀ।
ਤੇ ਗੁੰਡਿਆਂ ਵਾਲੀ ਕਾਰ ਮੂਹਰੇ ਹੋ ਕੇ ਘੇਰ ਲੈਂਦਾ, ਕਿਉਂਕਿ ਜਿਹੜੀ ਸੜਕ ਆ ਉਹ ਉੱਪਰ ਦੀ ਹੋ ਕੇ ਇੱਧਰ ਹੈ, ਕਾਫੀ ਥੱਲੇ ਦੀ ਜਾ ਕੇ ਨਾਲ ਬਰਾਬਰ ਫੇਰ ਥੱਲੇ ਜਾ ਕੇ ਲੈਵਲ 'ਚ ਆਊਗੀ, ਪਰ ਜਿਹੜਾ ਹੀਰੋ ਹੁੰਦਾ ਉਹ ਇੱਥੇ ਹੀ ਛਾਲ ਮਾਰ ਜਾਂਦਾ। ਲਓ ਜੀ, ਕੁੱਤੇ ਤਾਂ ਬਹੁਤ ਦੇਖੇ ਸੀਗੇ, ਪਰ ਇਹ ਸਾਹਮਣੇ ਸ਼ਾਇਦ ਜਾਂ ਤਾਂ ਫਿਰ ਲੂੰਬੜੀ ਆ ਤੇ ਜਾਂ ਲੱਕੜ ਬੱਗਾ ਕਹਿ ਸਕਦੇ ਇਸ ਨੂੰ ਆਪਾਂ। ਇਹ ਦੇਖੋ, ਇਹ ਆਪਾਂ ਨੂੰ ਦੇਖ ਕੇ ਭੱਜ ਰਿਹਾ, ਪਤਾ ਨਹੀਂ ਕਿਉਂ। ਪਹਿਲਾਂ ਵੀ ਉੱਪਰੋਂ ਆਪਾਂ ਆਏ ਸੀ ਇੱਧਰ ਵਾਲੀ ਸਾਈਡ ਤੋਂ, ਬਿਲਕੁਲ ਟੌਪ ਤੋਂ, ਤੇ ਹੁਣ ਲਗਾਤਾਰ ਢਲਾਣ ਹੀ ਆ ਰਹੀ ਹੈ। ਆਪਾਂ ਜਾਣਾ ਇੱਧਰ ਨੂੰ, ਹੋਰ ਜ਼ਿਆਦਾ ਢਲਾਣ ਆ। ਇੱਧਰੋਂ ਆਏ ਸੀ ਤੇ ਇੱਧਰ ਜਾਵਾਂਗੇ। ਅੱਗੇ ਤੱਕ ਢਾਲ ਹੀ ਆਈ ਜਾਣੀ ਆ। ਛੋਟੇ ਛੋਟੇ ਪਿੰਡ ਆ ਰਹੇ ਆ ਇੱਧਰ ਵਾਲੇ। ਇੱਧਰ ਇੰਨੀਆਂ ਕੁ ਜ਼ਿਆਦਾ ਸੋਹਣੀਆਂ ਖੂਬਸੂਰਤ ਜਗ੍ਹਾਵਾਂ ਦੇਖਣ ਨੂੰ ਕਿ ਸ਼ਿਮਲੇ ਵਾਲੀ ਸਾਈਡ ਇੰਨੀਆਂ ਜ਼ਿਆਦਾ ਸੋਹਣੀਆਂ ਹੋ ਨਹੀਂ ਸਕਦੀਆਂ। ਤੇ ਦੇਖ ਹੀ ਸਕਦੇ ਕਿੱਦਾਂ ਹਰੇ ਭਰੇ ਖੇਤ ਤੇ ਉਹ ਵਿੱਚ ਕੰਮ ਕਰ ਰਹੇ ਵਿੱਚ ਇੱਥੋਂ ਦੇ ਲੋਕ। ਇਹ ਹੈ ਜੀ ਉਹੀ ਖੇਤ ਜਿਨ੍ਹਾਂ ਦੀ ਆਪਾਂ ਦੂਸਰੀ ਸਾਈਡ ਤੋਂ ਵੀਡੀਓ ਬਣਾਈ ਸੀਗੀ ਪਹਿਲਾਂ, ਤੇ ਇੱਧਰ ਵਾਲੀ ਸਾਈਡ ਤੋਂ ਇਹ ਹੋਰ ਵੀ ਜ਼ਿਆਦਾ ਸੋਹਣੇ ਦਿਖਾਈ ਦਿੰਦੇ ਆ। ਤੇ ਥੱਲੇ ਥੋੜ੍ਹੀ ਥੋੜ੍ਹੀ ਆਵਾਜ਼ ਆ ਰਹੀ ਹੈ ਇੱਕ ਛੋਟੀ ਜਿਹੀ ਨਦੀ ਦੀ। ਆਪਾਂ ਇੱਕ ਹੀ ਪਿੰਡ ਦੇ ਆਲੇ ਦੁਆਲੇ ਘੁੰਮ ਰਹੇ ਹਾਂ। ਹੁਣ ਆਪਾਂ ਆਏ ਉਸੇ ਪਿੰਡ ਦੇ ਤੀਜੀ ਸਾਈਡ ਤੇ, ਤੇ ਇਸ ਸਾਈਡ ਤੋਂ ਦਿਖਾਈ ਦਿੰਦੇ ਜੋ ਥੱਲੇ ਵਾਲੇ ਖੇਤ ਬਿਲਕੁਲ ਪੰਜਾਬ ਦੇ ਖੇਤਾਂ ਵਰਗੇ ਪੱਧਰ ਜੇ, ਥੋੜ੍ਹਾ ਮੋਟਾ ਹੀ ਫਰਕ ਹੈ ਇਹਨਾਂ ਦਾ ਊਚ ਨੀਚ ਦਾ, ਜ਼ਿਆਦਾ ਨਹੀਂ ਹੈ ਜਿੱਦਾਂ ਪਹਾੜਾਂ ਤੇ ਹੁੰਦਾ। ਤੇ ਇਹ ਦਿਖਾਈ ਦਿੰਦੇ ਇੱਥੋਂ ਦੇ ਲੋਕ ਲੋਕਲ, ਜਿਨ੍ਹਾਂ ਦੇ ਖੇਤ ਆ, ਆਪਣੇ ਖੇਤਾਂ 'ਚ ਕੰਮ ਕਰਦੇ। ਜ਼ਿਆਦਾਤਰ ਇੱਥੋਂ ਦੀਆਂ ਬੀਬੀਆਂ ਹੀ ਕੰਮ ਕਰਦੀਆਂ, ਬੰਦਿਆਂ ਦਾ ਕੰਮ ਹੁੰਦਾ ਦੁਕਾਨਦਾਰੀ, ਦੁਕਾਨਦਾਰਾਂ ਦਾ, ਤੇ ਉੱਥੇ ਆਪਣੀਆਂ ਕੁਰਸੀਆਂ ਤੇ ਬੈਠਣਾ। ਖੇਤੀਬਾੜੀ ਇੱਥੇ ਬੀਬੀਆਂ ਦੇ ਹੱਥ 'ਚ ਆ।
ਚਲਦੇ ਚਲਦੇ ਆਪਾਂ ਆ ਚੁੱਕੇ ਇਸ ਪੁਲ ਤੇ, ਜੋ ਕਿ ਹੈ ਗੋਮਤੀ ਨਦੀ ਦੇ ਬਿਲਕੁਲ ਉੱਪਰ। ਤੇ ਇਹ ਆ ਗੋਮਤੀ ਨਦੀ। ਇਸ ਨਦੀ ਦਾ ਪਾਣੀ ਬਹੁਤ ਹੀ ਜ਼ਿਆਦਾ ਸਾਫ਼ ਆ, ਤੁਸੀਂ ਦੇਖ ਹੀ ਸਕਦੇ ਆ ਕਿੰਨਾ ਕੁ ਜ਼ਿਆਦਾ ਸਾਫ਼ ਆ। ਇਹ ਆ ਰਿਹਾ ਇੱਧਰ ਤੋਂ, ਦੋਨੋਂ ਸਾਈਡ ਤੇ ਪੂਰੀ ਹਰਿਆਲੀ, ਹਰਿਆ ਭਰਾ ਹਰ ਇੱਕ ਪਾਸਾ ਪੂਰਾ। ਦਰਖਤ ਲੱਗੇ ਹੋਏ ਆ ਇੱਧਰ, ਨਾਸ਼ਪਾਤੀਆਂ ਦੇ ਵੀ ਲੱਗੇ ਹੋਏ ਬਹੁਤ ਜ਼ਿਆਦਾ। ਤੇ ਪੁਲ ਤੋਂ ਥੱਲੇ ਦੀ ਇੱਧਰ ਨੂੰ ਜਾ ਰਿਹਾ ਇਸ ਦਾ ਪਾਣੀ, ਜੋ ਕਿ ਦੂਰ ਤੱਕ ਦਿਖਾਈ ਦਿੰਦਾ ਕਿ ਪੂਰਾ ਜ਼ਿਆਦਾ ਸਾਫ਼ ਆ ਪਾਣੀ। ਤੇ ਉਹ ਸਾਹਮਣੇ ਜੇ ਆਪਾਂ ਜ਼ੂਮ ਕਰੀਏ, ਇਹ ਇੱਥੇ ਜੇ ਬੈਠੇ ਹੋਏ ਆ ਬਹੁਤ ਸਾਰੇ ਬਾਂਦਰ। ਮੰਦਰ ਤੋਂ 3-4 ਕਿਲੋਮੀਟਰ ਪਿੱਛੇ ਆਪਾਂ ਪਿੰਡ ਡੰਗੋਲੀ ਦੇ ਵਿੱਚ ਛੋਟੀਆਂ ਜਿਹੀਆਂ ਦੁਕਾਨਾਂ, ਥੋੜ੍ਹੀਆਂ ਜਿਹੀਆਂ ਦੁਕਾਨਾਂ ਆਪਾਂ ਕਹਿ ਸਕਦੇ ਹਾਂ, ਛੋਟੀਆਂ ਕਿਉਂ, ਦੁਕਾਨਾਂ ਸਹੀ ਆ, ਛੋਟੀ ਜਿਹੀ ਮਾਰਕੀਟ ਆ। ਹੁਣ ਇਹ ਨਹੀਂ ਕਹਿ ਸਕਦੇ ਆਪਾਂ ਸ਼ਹਿਰ ਆ ਜਾਂ ਪਿੰਡ ਆ, ਇਹ ਆਪਾਂ ਨੂੰ ਪਤਾ ਨਹੀਂ, ਇੱਧਰਲੇ ਬੰਦਿਆਂ ਨੂੰ ਹੀ ਪਤਾ। ਲਓ ਜੀ, ਆਪਾਂ ਆ ਚੁੱਕੇ ਹਾਂ ਉਸੇ ਗੋਮਤੀ ਨਦੀ ਦੇ ਕਿਨਾਰੇ ਤੇ, ਤੇ ਇਹ ਰਸਤਾ ਜਾ ਰਿਹਾ ਮੰਦਿਰ ਵੱਲ ਨੂੰ, ਜੋ ਕਿ ਬੈਜਨਾਥ ਦੇ ਵਿੱਚ ਮੰਦਿਰ ਜਿਸ ਦੀ ਆਪਾਂ ਗੱਲ ਕਰ ਰਹੇ ਸੀਗੇ। ਇੱਥੇ ਮੰਦਿਰ ਆ ਬਹੁਤ ਜ਼ਿਆਦਾ ਪੁਰਾਣਾ ਸ਼ਿਵ ਜੀ ਦਾ, ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ। ਇਹ ਜਾ ਰਿਹਾ ਇੱਥੋਂ ਦਾ ਰਸਤਾ, ਬਹੁਤ ਹੀ ਜ਼ਿਆਦਾ ਸਫਾਈ ਰੱਖੀ ਹੋਈ ਹੈ ਇੱਥੇ। ਇਹ ਹੈ ਜੀ ਉਹ ਮੰਦਿਰ। ਇਹ ਮੰਦਿਰ ਆ 5000 ਸਾਲ ਪੁਰਾਣਾ ਤੇ ਇਸ ਜਗ੍ਹਾ ਤੇ ਸ਼ਿਵ ਜੀ ਤੇ ਮਾਤਾ ਪਾਰਵਤੀ ਜੀ ਆਪਣੇ ਵਿਆਹ ਤੋਂ ਬਾਅਦ ਪਹਿਲੀ ਰਾਤ ਇਸ ਜਗ੍ਹਾ ਤੇ ਆਏ ਸੀ। ਇੰਨਾ ਪੁਰਾਣਾ ਹੋਣ ਦੇ ਬਾਵਜੂਦ ਵੀ ਇਸ ਦੀ ਦਿੱਖ ਹਜੇ ਵੀ ਕਿੰਨੀ ਸੋਹਣੀ ਹੈ, ਤੁਸੀਂ ਆਪ ਹੀ ਦੇਖ ਸਕਦੇ ਹੋ। ਤੇ ਉਸ ਟਾਈਮ ਵੀ ਕਿੰਨੀ ਜ਼ਿਆਦਾ ਸੋਹਣੀ ਕਲਾਕਾਰੀ ਕੀਤੀ ਹੋਈ ਹੈ ਇਸ ਤੇ, ਇਸ ਦਾ ਤੁਸੀਂ ਅੰਦਾਜ਼ਾ ਇਹਨਾਂ ਨੂੰ ਦੇਖ ਕੇ ਆਪ ਹੀ ਲਗਾ ਸਕਦੇ ਹੋ। ਤੇ ਇਹ ਜੋ ਸੈਂਟਰ ਦੇ ਵਿੱਚ ਵਿਚਕਾਰ ਬਣਿਆ ਹੋਇਆ ਬਿਲਕੁਲ, ਇਸ ਜਗ੍ਹਾ ਤੇ ਰੱਖੀ ਹੋਈ ਹੈ ਮੂਰਤੀ ਭਗਵਾਨ ਦੀ। ਤਾਂ ਅੰਦਰ ਉਹਨਾਂ ਨੇ ਲਿਖਿਆ ਹੋਇਆ ਕਿ ਕੈਮਰਾ ਵਗੈਰਾ ਲਿਜਾਣਾ ਮਨ੍ਹਾ ਹੈ, ਨਾ ਹੀ ਫੋਟੋ ਖਿੱਚਣ ਦਿੰਦੇ ਆ। ਜਦੋਂ ਆਪਾਂ ਇੱਧਰ ਵਾਲੀ ਸਾਈਡ ਝਾਕ ਮਾਰਦੇ ਨਾ, ਇਹ ਮੰਦਿਰ ਬਿਲਕੁਲ ਨਦੀ ਦੇ ਕਿਨਾਰੇ ਦੇ ਉੱਪਰ ਵਸਿਆ ਹੋਇਆ, ਕਿਨਾਰੇ ਦੇ ਉੱਪਰ ਬਣਿਆ ਹੋਇਆ ਇਹ ਮੰਦਿਰ। ਬਹੁਤ ਹੀ ਜ਼ਿਆਦਾ ਸੋਹਣਾ ਤੇ ਖੂਬਸੂਰਤ। ਇਹ ਮੂਰਤੀਆਂ ਵੀ ਪੱਥਰਾਂ ਦੇ ਵਿੱਚੋਂ ਕੱਢ ਕੇ ਉਸ ਸਮੇਂ ਵੇਲੇ ਦੀਆਂ ਹੀ ਬਣਾਈਆਂ ਹੋਈਆਂ ਨੇ। ਨਦੀ ਵਾਲੀ ਸਾਈਡ ਤੋਂ ਆਪਾਂ ਨੂੰ ਦਿਖਾਈ ਦਿੰਦਾ ਪੂਰਾ ਮੰਦਿਰ ਇੱਕ ਸਾਥ।
ਇੰਨਾ ਪੁਰਾਣਾ ਤੇ ਇੰਨਾ ਜ਼ਿਆਦਾ ਸੋਹਣਾ ਮੰਦਿਰ ਆ। ਇੱਧਰੋਂ ਆਪਾਂ ਆਏ ਸੀ ਮੰਦਿਰ ਵਾਲੀ ਸਾਈਡ ਤੋਂ, ਤੇ ਸਾਹਮਣੇ ਦਿਖਾਈ ਦਿੰਦਾ ਇੱਕ ਰੋਡ, ਇਹ ਉਹੀ ਰੋਡ ਹੈ ਜਿਹੜੀ ਸਾਈਡ ਤੋਂ ਆਪਾਂ ਪਹਿਲਾਂ ਆਏ ਸੀ। ਤੇ ਇੱਥੇ ਅੱਗੇ ਗੱਡੀ ਖੜੀ ਜਿਹੜੀ, ਇੱਥੋਂ ਸੱਜੇ ਹੱਥ ਨੂੰ ਇੱਕ ਰੋਡ ਪਾੜਦਾ, ਆਪਾਂ ਜਾਣਾ ਉਧਰ ਨੂੰ ਬਾਗੇਸ਼ਵਰ ਵਾਲੀ ਸਾਈਡ ਨੂੰ। ਬੈਜਨਾਥ ਤੋਂ ਬਾਗੇਸ਼ਵਰ ਜਾਂਦੇ ਸਮੇਂ ਰਸਤੇ 'ਚ ਆਪਾਂ ਨੂੰ ਆਉਂਦਾ ਇੱਕ ਪਿੰਡ। ਪਿੰਡ ਦਾ ਨਾਮ ਤਾਂ ਨਹੀਂ ਪਤਾ ਲੱਗਿਆ, ਕਿਉਂਕਿ ਇੱਧਰ ਕਾਫੀ ਪਿੰਡ ਆਉਂਦੇ ਤੇ ਪਤਾ ਨਹੀਂ ਚੱਲਦਾ ਕਿ ਇਸ ਟਾਈਮ ਕਿਹੜਾ ਪਿੰਡ ਲੰਘ ਜਾਂਦਾ। ਪਰ ਬਹੁਤ ਹੀ ਸੋਹਣਾ ਤੇ ਖੂਬਸੂਰਤ ਪਿੰਡ ਆ, ਬਿਲਕੁਲ ਨਦੀ ਦੇ ਕਿਨਾਰੇ ਤੇ ਵਸਿਆ ਹੈ। ਉੱਪਰ ਇਹ ਪਹਾੜ ਕਿੰਨਾ ਸੋਹਣਾ ਬਣਾਇਆ ਹੋਇਆ ਇਹਨਾਂ ਨੇ, ਤੇ ਨਾਲ ਲੱਗਦੇ ਥੋੜੇ ਜਿਹੇ ਘਰ ਇੱਧਰ ਆ ਤੇ ਕੁਛ ਕੁ ਪਿੱਛੇ ਲੰਘ ਗਏ। ਤੇ ਫੁੱਲ ਲੱਗੇ ਹੋਏ, ਇਹਨੂੰ ਲਪਟਾਣਾ ਕਹਿੰਦੇ ਆ। ਇੱਥੇ ਜੇ ਆ ਕੇ ਬਣਿਆ ਪਿਆ ਫਿਲਮੀ ਜਿਹਾ ਸੀਨ, ਕਿਉਂਕਿ ਇਹੋ ਜਿਹੇ ਵਿਊ ਫਿਲਮਾਂ 'ਚ ਹੀ ਦੇਖੇ ਅੱਜ ਤੱਕ ਤਾਂ। ਦੇਖੋ ਕਿੰਨਾ ਜ਼ਿਆਦਾ ਸੋਹਣਾ। ਆਪਾਂ ਉੱਚੀ ਸਾਈਡ ਨੂੰ ਜਾ ਰਹੇ ਹਾਂ, ਪਰ ਨਦੀ ਵੀ ਆਪਣੀ ਵਾਲੀ ਸਾਈਡ ਨੂੰ ਜਾ ਰਹੀ ਹੈ। ਨਦੀ ਨੂੰ ਇੱਧਰ ਨੂੰ ਢਲਾਣ ਪੈ ਰਹੀ ਹੈ ਤੇ ਆਪਾਂ ਨੂੰ ਇੱਧਰ ਨੂੰ ਉਚਾਈ ਪੈ ਰਹੀ ਹੈ। ਇਹ ਜਿਹੜੇ ਹਰੇ ਭਰੇ ਖੇਤ ਦਿਖਾਈ ਦੇ ਰਹੇ ਆ, ਇਹ ਲੱਗਿਆ ਹੋਇਆ ਝੋਨਾ। ਕੁਛ ਕੁ ਨੇ ਤਾਂ ਉਦਾਂ ਹੀ ਜਿੱਦਾਂ ਆਪਣੇ ਛਿੱਟਾ ਦੇ ਕੇ ਸਿੱਧਾ ਹੀ ਬੀਜਿਆ ਹੋਇਆ, ਤੇ ਕੁਛ ਕੁ ਨੇ ਉਹ ਛੋਟੀਆਂ ਛੋਟੀਆਂ ਕਿਆਰੀਆਂ ਜਿਹੜੀਆਂ ਇਹ ਦਿਖਾਈ ਦਿੰਦੀਆਂ, ਇਹ ਪਨੀਰੀ ਬੀਜੀ ਹੋਈ ਹੈ ਬਾਅਦ ਚ ਪੱਟ ਕੇ ਲਾਉਣ ਦੇ ਲਈ। ਪਰ ਖੇਤ ਇਹਨਾਂ ਦੇ ਇਹੀ ਆ ਛੋਟੇ ਛੋਟੇ। ਤੇ ਇੱਧਰ ਆ ਕੋਈ ਇਹਨਾਂ ਦੀ ਪੁਰਾਣੀ ਇਮਾਰਤ, ਪਤਾ ਨਹੀਂ ਹੈ ਕਿ ਕਿਸ ਸਮੇਂ ਦੀ ਬਣੀ ਹੋਈ ਹੈ, ਪਰ ਇਸ ਦੀ ਦਿੱਖ ਦੱਸਦੀ ਆ ਕਿ ਪੁਰਾਣੀ ਹੈ। ਇਸ ਵਕਤ ਖੜੇ ਆਂ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ, ਮੇਨ ਗੇਟ ਦੇ ਅੱਗੇ। ਇਹ ਹੈ ਨਿਸ਼ਾਨ ਸਾਹਿਬ ਤੇ ਇਹ ਹੈ ਗੁਰਦੁਆਰਾ ਥੜਾ ਸਾਹਿਬ। ਤੇ ਸਾਹਮਣੇ ਇੱਥੋਂ ਦੀ ਤੁਹਾਨੂੰ ਦਿਖਾਈ ਦਿੰਦੀ ਹੋਣੀ ਹੈ ਨਦੀ। ਤੇ ਗੁਰਦੁਆਰਾ ਸਾਹਿਬ ਬਿਲਕੁਲ ਵਸੇ ਹੋਇਆ ਹੈ ਨਦੀ ਦੇ ਕਿਨਾਰੇ ਦੇ ਉੱਪਰ। ਇਹ ਹੈ ਜੀ ਗੁਰਦੁਆਰਾ ਸਾਹਿਬ, ਤੇ ਗੁਰਦੁਆਰਾ ਸਾਹਿਬ ਦੇ ਪਿੱਛੇ ਉਹੀ ਗੋਮਤੀ ਨਦੀ, ਤੇ ਨਦੀ ਦੇ ਆਲੇ ਦੁਆਲੇ ਇਹ ਉਹ ਦਿਖਾਈ ਦੇਖਦਾ ਸ਼ਿਵ ਜੀ ਮਹਾਰਾਜ ਦੀ ਬਣੀ ਹੋਈ ਇੱਕ ਮੂਰਤੀ।
ਚਲ ਆ ਜਾ ਫਿਰ ਬਾਜ਼ਾਰ ਚ ਜਾ।
ਤੇਰਾ ਨਹੀਂ ਵਿਸਾਹ ਤੂੰ ਮਹਾ ਫੁਰਮਾਨਾ ਕਰ ਕਾ ਬੈਕੜ ਕੌਣ ਛੂਟੈ ਰਹਾ। ਜਪ ਤਪ ਸੰਜਮ ਅੱਜ ਦੀ ਰਾਤ ਆਪਾਂ ਰਵਾਂਗੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਬਸ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਚੀਜ਼ ਥੋੜ੍ਹੀ ਜਿਹੀ ਵੱਖਰੀ ਲੱਗੀ ਕਿ ਇਸ ਪੂਰੇ ਗੁਰਦੁਆਰਾ ਸਾਹਿਬ ਦੇ ਵਿੱਚ ਤਿੰਨ ਜਣੇ ਹੀ ਆ, ਦੋ ਤਾਂ ਅਸੀਂ ਤੇ ਤੀਸਰੇ ਬਾਬਾ ਜੀ, ਤਿੰਨ ਜਣੇ। ਦੇਖੋ, ਇੰਨਾ ਇਤਿਹਾਸਕ ਗੁਰਦੁਆਰਾ ਤੇ ਸੰਗਤ ਇੱਥੇ ਬਿਲਕੁਲ ਵੀ ਨਹੀਂ ਆਉਂਦੀ ਹੈ। ਇਸ ਜਗ੍ਹਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਆ ਕੇ ਗਏ ਸੀਗੇ। ਬਾਕੀ ਅੱਜ ਰਾਤ ਆਪਾਂ ਇੱਥੇ ਰੁਕਾਂਗੇ ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਆਪਣੇ ਚੈਨਲ ਨੂੰ। ਧੰਨਵਾਦ।